ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਬਾਰਾਂ ਮਈ ਦੋ ਹਜ਼ਾਰ ਪੱਚੀ ਤੋਂ ਲੈ ਕੇ ਵੀਹ ਮਈ ਦੋ ਹਜ਼ਾਰ ਪੱਚੀ, ਕਾਫੀ ਸਾਡੇ ਦਰਸ਼ਕ ਵੀਰ ਭੈਣ ਭਰਾ ਲਗਾਤਾਰ ਪੁੱਛ ਰਹੇ ਸਨ ਕਿ ਆਉਂਦੇ ਦਿਨਾਂ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਿਉਂਕਿ ਲਗਾਤਾਰ ਜਿਹੜੀ ਹੁਣ ਅਸੀਂ ਜਾਣਕਾਰੀ ਦੋ ਤੋਂ ਤਿੰਨ ਦਿਨ ਦੀ ਦੇ ਰਹੇ ਸਾਂ, ਪਰ ਹੁਣ ਜਿਹੜੀ ਜਾਣਕਾਰੀ ਹੈ ਲਗਭਗ ਅੱਠ ਅੱਠ ਤੋਂ ਨੌਂ ਦਿਨ ਦੀ ਦੇ ਰਹੇ ਹਾਂ, ਕਿਉਂਕਿ ਫਿਲਹਾਲ ਮੌਸਮ ਦੇ ਵਿੱਚ ਜਿਹੜੇ ਬਦਲਾਅ ਹੋਣਗੇ ਉਹ ਕਾਫੀ ਜ਼ਿਆਦਾ ਡਿਪੈਂਡ ਕਰਨਗੇ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਗਰਮੀ ਵਧੇਗੀ ਅਤੇ ਨਾਲ ਦੀ ਨਾਲ ਹੁਣ ਪ੍ਰੀ ਮੌਨਸੂਨ ਤੋਂ ਮੌਨਸੂਨ ਦੀ ਜਿਹੜੀ ਹੁਣ ਆਮਦ ਹੈ ਉਹ ਹੌਲੀ ਹੌਲੀ ਪੰਜਾਬ ਵਿੱਚ ਹੁੰਦੀ ਦਿਖਾਈ ਦੇਵੇਗੀ। ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰ ਰਹੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਤੁਸੀਂ ਸਾਨੂੰ ਫੇਸਬੁੱਕ 'ਤੇ ਦੇਖ ਰਹੇ ਹੋ, ਸਾਡੇ ਪੇਜ ਨੂੰ ਫੋਲੋ ਅਤੇ ਲਾਈਕ ਕਰ ਲਓ। YouTube 'ਤੇ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਤਾਜ਼ਾ ਸੈਟਲਾਈਟ ਵਿੱਚ ਦੇਖੀ ਜਾਵੇ ਤਾਂ ਹਲਕੀ ਦਰਮਿਆਨੀ ਬੱਦਲਵਾਈਆਂ ਪੰਜਾਬ ਦੇ ਉੱਤਰੀ ਪਾਸੇ ਅਤੇ ਮੱਧ ਭਾਰਤ ਵਿੱਚ ਬਣੀਆਂ ਹੋਈਆਂ ਨੇ, ਜਿਨ੍ਹਾਂ ਦਾ ਕੋਈ ਫਿਲਹਾਲ ਪੰਜਾਬ ਦੇ ਵਿੱਚ ਵੱਡਾ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ। ਗਿਆਰਾਂ ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਬਾਅਦ ਦੁਪਹਿਰ ਤੇਜ਼ ਹਨੇਰੀ, ਗੜੇਮਾਰੀ, ਕਿਣਮਣ ਕਣੀ ਅਤੇ ਮੀਂਹ ਦੇਖਣ ਨੂੰ ਮਿਲਿਆ, ਜਿਸ ਦਾ ਆਪਾਂ ਕਹਿ ਲਈਏ ਕਿ ਅਸਰ ਸੱਤਰ ਪਰਸੈਂਟ ਪੰਜਾਬ 'ਤੇ ਹੋਇਆ। ਇਹ ਹਰਕਤਾਂ ਹੁਣ ਜਿਹੜੀਆਂ ਮੌਸਮ ਦੇ ਵਿੱਚ ਅਚਾਨਕ ਹਨੇਰੀ ਆਉਣਾ, ਬੱਦਲਵਾਈ, ਇਹ ਬਾਅਦ ਦੁਪਹਿਰੀ ਦੇਖੇ ਜਾਣਗੇ, ਕਿਉਂਕਿ ਹੁਣ ਪ੍ਰੀ ਮੌਨਸੂਨ ਗਤੀਵਿਧੀਆਂ ਦਾ ਸਮਾਂ ਚੱਲ ਰਿਹਾ। ਅਜਿਹੇ ਦੇ ਵਿਚਕਾਰ ਬਾਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਫਿਲਹਾਲ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਟਰੈਵਲ ਕਰੇਗੀ, ਪਰ ਜਿਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ, ਕਿਉਂਕਿ ਜਿਹੜੀ ਹਵਾ ਦੀ ਗਤੀ ਹੈ ਹੁਣ ਪੰਜਾਬ ਦੇ ਵਿੱਚ ਹਵਾ ਜਿਹੜੀ ਹੈ ਉਹ ਦੱਖਣ ਪੱਛਮੀ ਚੱਲਣੀ ਸ਼ੁਰੂ ਹੋ ਚੁੱਕੀ, ਜੋ ਕਿ ਜਾਣੀ ਕਿ ਹੁਣ ਜੋ ਪਹਿਲਾਂ ਹਵਾ ਬੰਗਾਲ ਦੀ ਖਾੜੀ ਤੋਂ ਆ ਰਹੀ ਸੀ, ਹੁਣ ਅੰਧ ਮਹਾਸਾਗਰ ਤੋਂ ਹਵਾ ਪੰਜਾਬ ਦੇ ਵਿੱਚ ਆਵੇਗੀ। ਇੰਡੀਅਨ ਓਸ਼ਨ ਤੋਂ ਹਵਾ ਪੰਜਾਬ ਵਿੱਚ ਆਉਣ ਦੀ ਸ਼ੁਰੂ ਹੋ ਜਾਵੇਗੀ, ਜਿਸ ਦੇ ਨਾਲ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਬਹੁਤ ਜ਼ਿਆਦਾ ਨਮੀ ਵਧਣ ਦੀ ਮਾਤਰਾ ਦੀ ਉਮੀਦ ਨਹੀਂ ਕੀਤੀ ਜਾ ਰਹੀ, ਯਾਨੀ ਕਿ ਬਾਰਾਂ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਤੇਜ਼ ਧੁੱਪ ਦੀ ਉਮੀਦ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਤਾਪਮਾਨ ਵਧਣੇ ਸ਼ੁਰੂ ਹੋਣਗੇ। ਤਾਪਮਾਨ ਹੁਣ ਪੰਜਾਬ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਲਗਭਗ ਚਾਲੀ ਡਿਗਰੀ ਨੂੰ ਹੱਥ ਲਾਉਂਦੇ ਹੋਏ ਦਿਖਾਈ ਦੇਣਗੇ ਅਤੇ ਕਿ ਕਿਸੇ ਕਿਸੇ ਇਲਾਕੇ ਵਿੱਚ ਖਾਸ ਤੌਰ 'ਤੇ ਦੁ ਮਾਲਵਾ ਬੈਲਟ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ, ਮਾਨਸਾ, ਸੰਗਰੂਰ, ਇਹਨਾਂ ਤੋਂ ਲੈ ਕੇ ਮਲੋਟ ਦੇ ਅਤੇ ਮੁਕਤਸਰ ਸਾਹਿਬ ਦੇ ਜਿਹੜੇ ਇਲਾਕੇ ਨੇ, ਇਹਨਾਂ ਵਿੱਚ ਤਾਪਮਾਨ ਜਿਹੜੇ ਬਾਕੀ ਪੰਜਾਬ ਨਾਲੋਂ ਇੱਕ ਤੋਂ ਦੋ ਡਿਗਰੀ ਜ਼ਿਆਦਾ ਰਹਿਣਗੇ, ਕਿਉਂਕਿ ਹੁਣ ਜਿਹੜੀ ਇਹ ਰਾਜਸਥਾਨ ਵੱਲੋਂ ਹਵਾਵਾਂ ਆਉਣਗੀਆਂ, ਇਹ ਆਪਣੇ ਨਾਲ ਗਰਮ ਹਵਾਵਾਂ ਲੈ ਕੇ ਆਉਣਗੇ, ਜਿਸ ਦੇ ਨਾਲ ਪੰਜਾਬ ਦੇ ਇਹਨਾਂ ਇਲਾਕੇ ਵਿੱਚ ਗਰਮੀ ਵਧੇਗੀ। ਪਰ ਉੱਤਰੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਉੱਤਰੀ ਪੰਜਾਬ ਵਿੱਚ ਉੱਤਰ ਪੱਛਮੀ ਹਵਾਵਾਂ ਇਸ ਤਰੀਕੇ ਨਾਲ ਫਿਲਹਾਲ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ, ਜਿਨ੍ਹਾਂ ਨਾਲ ਥੋੜ੍ਹੀ ਬਹੁਤੀ ਗਰਮੀ ਬਾਕੀ ਇਲਾਕਿਆਂ ਨਾਲੋਂ ਘੱਟ ਬਣਦੀ ਹੋਈ ਦਿਖਾਈ ਦੇਵੇਗੀ। ਇਹ ਹਾਲਾਤ ਪੰਦਰਾਂ ਸੋਲਾਂ ਤਰੀਕ ਤੱਕ ਇਸੇ ਤਰੀਕੇ ਨਾਲ ਬਰਕਰਾਰ ਰਹਿਣਗੇ। ਸੋਲਾਂ ਤਰੀਕ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਤਾਂ ਸਤਾਰਾਂ ਅਠਾਰਾਂ ਤਰੀਕ ਨੂੰ ਫਿਰ ਤੋਂ ਪੂਰਬ ਦੀ ਹਵਾ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਨਾਲ ਬੰਗਾਲ ਦੀ ਖਾੜੀ ਵੱਲੋਂ ਹਵਾਵਾਂ ਆਉਣਗੀਆਂ ਅਤੇ ਆਪਣੇ ਨਾਲ ਨਮੀ ਲੈ ਕੇ ਆਉਂਦੀਆਂ ਹੋਈਆਂ ਦਿਖਾਈ ਦੇਣਗੀਆਂ, ਜਿਸ ਦੇ ਨਾਲ ਦੁਬਾਰਾ ਤੋਂ ਪ੍ਰੀ ਮੌਨਸੂਨ ਵਰਗਾ ਮਾਹੌਲ ਬਣੇਗਾ, ਯਾਨੀ ਕਿ ਅਚਾਨਕ ਗਰਜ ਚਮਕ ਦੇ ਹਾਲਾਤ ਬਣਨੇ ਸ਼ੁਰੂ ਹੋਣਗੇ, ਕਿਉਂਕਿ ਤਾਪਮਾਨ ਪਹਿਲਾਂ ਹੀ ਚਾਲੀ ਡਿਗਰੀ ਤੱਕ ਪਹੁੰਚ ਚੁੱਕੇ ਹੋਣਗੇ। ਜਦੋਂ ਪੂਰਬ ਦੀ ਹਵਾ ਆਪਣੇ ਨਾਲ ਨਮੀ ਦੀ ਮਾਤਰਾ ਲੈ ਕੇ ਆਵੇਗੀ, ਤਾਂ ਉਹ ਨਮੀ ਜਦੋਂ ਗਰਮ ਇਲਾਕੇ ਵਿੱਚ ਆਵੇਗੀ ਤਾਂ ਅਚਾਨਕ ਗਰਜ ਚਮਕ ਅਤੇ ਮੀਂਹ ਦੇ ਹਾਲਾਤ ਸਾਨੂੰ ਬਣਦੇ ਹੋਏ ਦਿਖਾਈ ਦੇਣਗੇ। ਹਾਲਾਤ ਬਹੁਤ ਜ਼ਿਆਦਾ ਆਪਾਂ ਕਹਿ ਦਈਏ ਖਰਾਬ ਵੀ ਨਹੀਂ ਦੇਖਣ ਨੂੰ ਮਿਲਣਗੇ, ਬਹੁਤ ਜ਼ਿਆਦਾ ਚੰਗੇ ਵੀ ਨਹੀਂ ਹੋਣਗੇ, ਕਿਉਂਕਿ ਹਾਲੇ ਸਮਾਂ ਪਿਆ ਹੈ, ਅਜੇ ਇੱਕ ਹਫ਼ਤੇ ਦਾ ਟਾ ਸਮਾਂ ਪਿਆ ਵੀਹ ਤਰੀਕ ਆਉਣ ਨੂੰ, ਅਤੇ ਅਜਿਹੇ ਦੇ ਵਿਚਕਾਰ ਕੋਈ ਲੰਬੀ ਪ੍ਰਡਿਕਸ਼ਨ ਕਰਨਾ ਵੀ ਚੰਗੀ ਗੱਲ ਨਹੀਂ ਹੁੰਦੀ। ਤਾਂ ਹੀ ਤੁਹਾਨੂੰ ਅਸੀਂ ਲਗਾਤਾਰ ਦੋ ਤੋਂ ਤਿੰਨ ਦਿਨ ਦੀ ਜਾਣਕਾਰੀ ਦਿੰਦੇ ਹਾਂ ਅਤੇ ਦੁਪਹਿਰ ਸਮੇਂ ਦੁਪਹਿਰ ਦੀ ਜਾਣਕਾਰੀ ਅਤੇ ਰਾਤ ਸਮੇਂ ਸ਼ਾਮ ਸਮੇਂ ਰਾਤ ਦੀ ਜਾਣਕਾਰੀ ਦੇ ਦਿੰਦੇ ਹਾਂ, ਤਾਂ ਕਿ ਤੁਹਾਨੂੰ ਆਉਂਦੇ ਕੁਝ ਘੰਟੇ ਦੀ ਜਾਣਕਾਰੀ ਪ੍ਰੋਪਰਲੀ ਮਿਲਦੀ ਰਹੇ, ਕਿਉਂਕਿ ਗਰਮੀਆਂ ਦੇ ਮੌਸਮ ਦੇ ਵਿੱਚ ਅਚਾਨਕ ਮੌਸਮ ਪੰਜਾਬ ਦਾ ਖਾਸ ਕਰਕੇ ਬਦਲ ਜਾਂਦਾ ਹੈ, ਜਿਹਦੇ ਵਿੱਚ ਕੋਈ ਅਸੀਂ ਗਲਤ ਜਾਣਕਾਰੀ ਅਗਰ ਤੁਹਾਨੂੰ ਦੇ ਦਈਏ, ਤੁਸੀਂ ਲੰਬੇ ਸਮੇਂ ਦੀ ਪ੍ਰਡਿਕਸ਼ਨ ਕਰ ਲਓ ਤਾਂ ਤੁਹਾਡਾ ਨੁਕਸਾਨ ਹੋ ਸਕਦਾ, ਕਿਉਂਕਿ ਹੁਣ ਕਿਸਾਨ ਵੀਰ ਵੀ ਫਸਲਾਂ ਲਗਭਗ ਸਾਂਭ ਚੁੱਕੇ ਨੇ, ਅਗਲੀ ਫਸਲ ਦੀ ਤਿਆਰੀ ਕਰ ਰਹੇ ਨੇ, ਪਨੀਰੀਆਂ ਬੀਜਣ ਦਾ ਸਮਾਂ ਚੱਲ ਰਿਹਾ, ਕਿਉਂਕਿ ਮੌਸਮ ਵਿਭਾਗ ਵੱਲੋਂ ਹੁਣ ਲਗਾਤਾਰ ਮੌਸਮ ਸਾਫ਼ ਤੱਕ ਦੱਸਿਆ ਜਾ ਰਿਹਾ। ਅਤੇ ਅਗਰ ਕੋਈ ਹੋਰ ਜਾਣਕਾਰੀ ਆਵੇਗੀ ਤਾਂ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਸਾਂਝੀ ਕਰਾਂਗੇ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਕੋਈ ਬਹੁਤ ਤੇਜ਼ ਮੀਂਹ ਹਨੇਰੀ ਦੇ ਨਹੀਂ ਹਨ, ਕਿਉਂਕਿ ਜਿਸ ਤਰੀਕੇ ਨਾਲ ਮਈ ਦੇ ਪਹਿਲੇ ਦਸ ਦਿਨ ਮੀਂਹ ਪਿਆ ਤਾਂ ਉਸ ਤੋਂ ਉਲਟ ਹੁਣ ਲਗਾਤਾਰ ਗਰਮੀ ਵਧੇਗੀ, ਮੀਂਹ ਦੀ ਸੰਭਾਵਨਾਵਾਂ ਘਟਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਬਾਕੀ ਮੌਨਸੂਨ ਬਾਰੇ ਇਸ ਸਾਲ ਕਿਵੇਂ ਦਾ ਮੌਨਸੂਨ ਰਹੇਗਾ, ਉਹ ਵੀ ਜਾਣਕਾਰੀ ਤੁਹਾਡੇ ਤੱਕ ਜਲਦ ਸਾਂਝੀ ਕਰਾਂਗੇ, ਕਿਉਂਕਿ ਹਜੇ ਮੌਨਸੂਨ ਨੂੰ ਲਗਭਗ ਪੰਜਾਬ ਵਿੱਚ ਆਉਣ ਦੇ ਲਈ ਲਗਭਗ ਇੱਕ ਮਹੀਨੇ ਦੇ ਨੇੜੇ ਦਾ ਸਮਾਂ ਬਚਿਆ ਹੋਇਆ। ਬਾਕੀ ਕੋਈ ਵੀ ਅਪਡੇਟ ਆਵੇਗੀ, ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।